ਹੋ ਚਿੱਟੀ ਚਿੱਟੀ ਚਮੜੀ ਕਾਲੇ ਧੰਦੇ ਨੇ, ਮਹਿੰਗੇ ਕੱਪੜਿਆਂ ਦੇ ਵਿੱਚ ਸਸਤੇ ਬੰਦੇ ਨੇ। ਬੰਦਾ ਹੋਵੇ ਜੇ ਮਜਬੂਰ ਤਾਂ ਮਿਹਣੇ ਮਾਰਦੇ ਨੇ, ਹੋ ਲੱਗ ਜਾਵਣ ਕਿਤੇ ਭਾਗ ਤਾਂ ਪੰਡ ਸੁੱਟ ਜਾਂਦੇ ਟੋਕਾਂ ਦੀ। ਪਾਟੀ ਚੁੰਨੀ ਵਿੱਚੋਂ ਓਨੀ ਯਾਰੋ ਦਿਸੇ ਗਰੀਬੀ ਨਾ, ਹੋ ਜਿੰਨੀ ਇਹ ਚੋਂ ਨੀਅਤ ਦਿਸ ਜਾਂਦੀ ਐ ਲੋਕਾਂ ਦੀ। ਪਾਟੀ ਚੁੰਨੀ ਵਿੱਚੋਂ ਓਨੀ ਵੀਰੇ ਦਿਸੇ ਗਰੀਬੀ ਨਾ, ਹੋ ਜਿੰਨੀ ਇਹ ਚੋਂ ਨੀਅਤ ਦਿਸ ਜਾਂਦੀ ਐ ਲੋਕਾਂ ਦੀ। ਹੋ ਖਬਰਾਂ ਵੀ ਹੁਣ ਫਿਲਮਾਂ ਵਾਂਗੂ ਸ਼ੂਟ ਹੁੰਦੀਆਂ ਨੇ, ਥੋੜੀਆਂ ਹੁੰਦੀਆਂ ਸੱਚੀਆਂ, ਜ਼ਿਆਦਾ ਝੂਠ ਹੁੰਦੀਆਂ ਨੇ। ਹੋ ਬਹੁਤੇ ਪੱਤਰਕਾਰ ਤਾਂ ਅੱਜ ਕੱਲ ਮੱਖੀਆਂ ਵਰਗੇ ਨੇ, ਬਹਿ ਕੇ ਜੁੱਤੀ ਉੱਤੇ ਸ਼ਾਨ ਵਧਾਉਂਦੇ ਨੋਕਾਂ ਦੀ। ਪਾਟੀ ਚੁੰਨੀ ਵਿੱਚੋਂ ਓਨੀ ਵੀਰੇ ਦਿਸੇ ਗਰੀਬੀ ਨਾ, ਹੋ ਜਿੰਨੀ ਇਹ ਚੋਂ ਨੀਅਤ ਦਿਸ ਜਾਂਦੀ ਐ ਲੋਕਾਂ ਦੀ। ਪਾਟੀ ਚੁੰਨੀ ਵਿੱਚੋਂ ਓਨੀ ਵੀਰੇ ਦਿਸੇ ਗਰੀਬੀ ਨਾ, ਹੋ ਜਿੰਨੀ ਇਹ ਚੋਂ ਨੀਅਤ ਦਿਸ ਜਾਂਦੀ ਐ ਲੋਕਾਂ ਦੀ। ਧੀ ਭੈਣ ਦੇਖ ਕੇ ਸੋਹਣੀ ਲਾਉਂਦੇ ਯਾਰੀਆਂ ਨੇ, ਹੋ ਮੂੰਹ ਤੇ ਮਿੱਠੀਆਂ ਕਰਦੇ ਗੱਲਾਂ ਤੇ ਨੀਤਾਂ ਖਾਰੀਆਂ ਨੇ। ਆਸ ਗੁਆਂਢ ਚ ਵੀ ਨੇ ਵਿਆਹ ਕਰਵਾ ਲੈਂਦੇ, ਸ਼ਰਮ ਹਯਾ ਵੀ ਭੁੱਲਦੇ ਜਾਂਦੇ ਗੋਤਾਂ ਦੀ। ਪਾਟੀ ਚੁੰਨੀ ਵਿੱਚੋਂ ਓਨੀ ਵੀਰੇ ਦਿਸੇ ਗਰੀਬੀ ਨਾ, ਹੋ ਜਿੰਨੀ ਇਹ ਚੋਂ ਨੀਅਤ ਦਿਸ ਜਾਂਦੀ ਐ ਲੋਕਾਂ ਦੀ। ਹੋ ਜਿੰਨੀ ਇਹ ਚੋਂ ਨੀਅਤ ਦਿਸ ਜਾਂਦੀ ਐ ਲੋਕਾਂ ਦੀ। ਹੋ ਜਿੰਨੀ ਇਹ ਚੋਂ ਨੀਅਤ ਦਿਸ ਜਾਂਦੀ ਐ ਲੋਕਾਂ ਦੀ।